ਅੱਜ ਪਟਿਆਲਾ ਦੇ ਵਿੱਚ ਕਾਰਪੋਰੇਸ਼ਨ ਇਲੈਕਸ਼ਨਾਂ ਨੂੰ ਲੈ ਕੇ ਜਿੱਥੇ ਆਮ ਆਦਮੀ ਪਾਰਟੀ ਵੱਲੋਂ, ਸਾਡੇ ਸਾਰੇ ਸਾਥੀਆਂ ਵੱਲੋਂ ਅਸੀਂ ਇੱਕ ਟੀਮ ਬਣ ਕੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਗਰੰਟੀਆਂ ਪਟਿਆਲਾ ਨੂੰ ਦਿੱਤੀਆਂ ਨੇ, ਪੰਜ ਗਰੰਟੀਆਂ, ਜਿਹਦੇ ਨਾਲ ਸ਼ਹਿਰ ਦੀ ਨੁਹਾਰ ਜਿਹੜੀ ਉਹ ਬਦਲੀ ਜਾਏਗੀ। ਉੱਥੇ ਹੀ ਉਸ ਤੋਂ ਬਾਅਦ ਅੱਜ 34 ਨੰਬਰ ਵਾਰਡ ਦੇ ਉਮੀਦਵਾਰ ਸ਼੍ਰੀ ਤਜਿੰਦਰ ਮਹਿਤਾ ਜੀ, ਜਿਹੜੇ ਸਾਡੇ ਪਾਰਟੀ ਦੇ ਬੜੇ ਸੀਨੀਅਰ ਲੀਡਰ ਨੇ, ਉਹਨਾਂ ਦੇ ਦਫ਼ਤਰ ਦੀ ਇਨੌਗਰੇਸ਼ਨ ਦੇ ਲਈ, ਦਫ਼ਤਰ ਦੇ ਉਦਘਾਟਨ ਦੇ ਲਈ ਆਇਆ ਔਰ ਜਿਹੋ ਜਿਹਾ ਉਤਸ਼ਾਹ ਸਾਨੂੰ ਦੇਖਣ ਨੂੰ ਮਿਲ ਰਿਹਾ, ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ 34 ਨੰਬਰ ਵਾਰਡ ਦੇ ਨਾਲ ਨਾਲ ਸਮੁੱਚੇ ਪਟਿਆਲਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਬਹੁਮਤ ਦੇ ਨਾਲ ਸਾਡੇ ਐਮਸੀਜ਼ ਨੇ ਜਿਹੜੇ ਉਹ ਜਿੱਤਣਗੇ ਔਰ ਇੱਕ ਪਰਿਵਾਰ ਦੀ ਤਰ੍ਹਾਂ, ਇੱਕ ਟੀਮ ਦੀ ਤਰ੍ਹਾਂ ਕਾਰਪੋਰੇਸ਼ਨ ਦੇ ਵਿੱਚ ਆਪਣਾ ਮੇਅਰ ਬਣਾ ਕੇ ਪਟਿਆਲੇ ਦੀ ਔਰ ਪਟਿਆਲੇ ਦੇ ਲੋਕਾਂ ਦੀ ਸੇਵਾ ਕਰਨਗੇ।
ਅੱਜ ਪਟਿਆਲਾ ਰਾਜਾ ਵੜਿੰਗ ਪਹੁੰਚੇ, ਉਹਨਾਂ ਦਾ ਸਾਫ਼ ਤੌਰ ਤੇ ਇਲਜ਼ਾਮ ਹੈ ਕਿ ਸਾਡੇ ਕਾਗਜ਼, ਸਾਡੇ ਵਰਕਰਾਂ ਦੇ ਕਾਗਜ਼ ਪਾੜੇ ਗਏ ਨੇ, ਤੇ ਉਸ ਨੂੰ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ?
ਦੇਖੋ, ਇਸ ਤਰ੍ਹਾਂ ਹੈ ਕਿ ਨਾਚ ਨਾ ਜਾਣੇ ਅੰਗ ਟੇਢਾ। ਕਾਂਗਰਸ ਪਾਰਟੀ ਕੋਲ ਪੰਜਾਬ ਦੇ ਬਹੁਤ ਸਾਰੇ ਵਾਰਡਾਂ ਦੇ ਵਿੱਚ ਉਹਨਾਂ ਨੂੰ ਖੜਾ ਕਰਨ ਨੂੰ ਬੰਦੇ ਨਹੀਂ ਤੇ ਹੈਗੇ। ਸੋ ਉਹਨਾਂ ਕੋਲ ਇਹਨਾਂ ਐਲੀਗੇਸ਼ਨ ਤੋਂ ਇਲਾਵਾ ਹੋਰ ਹੈ ਨਹੀਂਗਾ ਕੁਛ। ਇਹ ਕਹਿਣਾ ਉਹਨਾਂ ਦਾ ਆਪਣੇ ਆਪ ਦੇ ਵਿੱਚ ਇੱਕ ਕਬੂਲਨਾਮਾ ਹੈ ਕਿ ਉਹ ਹਾਰ ਮੰਨ ਚੁੱਕੀ ਹੈ ਕਾਂਗਰਸ ਪਾਰਟੀ।
ਕਿਹੜੀ ਕਿਹੜੀ ਗਰੰਟੀਆਂ ਨੂੰ ਲੈ ਕੇ ਆ ਜਿਹੜੀ ਇਹ ਨਗਰ ਨਿਗਮ ਚੋਣਾਂ ਜਿਹੜੀਆਂ ਤੁਸੀਂ
ਪੰਜ ਗਰੰਟੀਆਂ ਅਸੀਂ ਦਿੱਤੀਆਂ ਨੇ ਜੀ, ਜਿਹਦੇ ਵਿੱਚ ਪਹਿਲੇ ਨੰਬਰ ਤੇ ਪਟਿਆਲੇ ਸ਼ਹਿਰ ਨੂੰ ਗ੍ਰੀਨ ਔਰ ਕਲੀਨ ਸਿਟੀ ਦਾ ਰੁਤਬਾ ਦਿਵਾਉਣ ਦੇ ਲਈ 50 ਇਲੈਕਟ੍ਰਿਕ ਬੱਸਿਸ ਨੇ ਜਿਹੜੀਆਂ ਉਹ ਚਲਾਈਆਂ ਜਾਣਗੀਆਂ, ਜਿਹਦੇ ਨਾਲ ਟ੍ਰੈਫਿਕ ਵੀ ਘਟੇਗਾ, ਜਿਹਦੇ ਨਾਲ ਵਾਤਾਵਰਨ ਵੀ ਠੀਕ ਰਹੇਗਾ। ਉਹਨਾਂ ਦੇ ਡਿਪੂ ਔਰ ਚਾਰਜਿੰਗ ਸਟੇਸ਼ਨ ਬਣਨਗੇ। ਇਸੇ ਤਰੀਕੇ ਦੇ ਨਾਲ 100% ਸੀਵਰੇਜ ਦਾ ਕੰਮ ਹੈ ਜਿਹੜਾ ਉਹ ਕੀਤਾ ਜਾਏਗਾ। ਉਹਦੇ ਲਈ ਜਿੰਨੀ ਕਪੈਸਿਟੀ ਐਨਹਾਂਸਮੈਂਟ ਹੈ ਉਹ ਕੀਤੀ ਜਾਏਗੀ ਸੀਵਰੇਜ ਟ੍ਰੀਟਮੈਂਟ ਪਲਾਂਟਸ ਦੀ। ਜਿਹੜੇ ਸਰਫੇਸ ਵਾਟਰ ਦੇ ਉੱਪਰ ਜ਼ਮੀਨੀ ਪਾਣੀ ਦੇ ਜ਼ਰੀਏ ਸਮੁੱਚੇ ਪਟਿਆਲੇ ਦੇ ਇਕੱਲੇ ਇਕੱਲੇ ਘਰ ਨੂੰ ਪੀਣ ਵਾਲਾ ਪਾਣੀ ਪਹੁੰਚਾਇਆ ਜਾ ਸਕੇ, ਉਹਦੇ ਲਈ 87 MLD ਦੇ ਤਿੰਨ ਨਵੇਂ ਪ੍ਰੋਜੈਕਟ ਜਿਹੜੇ ਉਹ ਵਿੱਢੇ ਜਾਣਗੇ। ਜੋ ਪਾਰਕਿੰਗ ਦੀ ਬਹੁਤ ਵੱਡੀ ਲੋੜ ਹੈ ਲੰਬੇ ਸਮੇਂ ਤੋਂ, ਨਵੇਂ ਬੱਸ ਸਟੈਂਡ ਦੇ ਸਾਹਮਣੇ ਉੱਥੇ ਇੱਕ ਪਾਰਕਿੰਗ ਡਿਵੈਲਪ ਕੀਤੀ ਜਾਏਗੀ। ਰਾਜਪੁਰਾ ਸਰਹੰਦ ਕਨੈਕਟਿੰਗ ਰੋਡ ਨੂੰ 4 ਲੇਨ ਕੀਤਾ ਜਾਏਗਾ ਔਰ ਜੋ ਪਿਛਲੇ ਸਮੇਂ ਦੇ ਵਿੱਚ ਸ਼ਹਿਰ ਦੀਆਂ ਸੜਕਾਂ, ਗਲੀਆਂ ਬਹੁਤ ਸਾਰੀਆਂ ਪੱਟੀਆਂ ਗਈਆਂ ਸੀਗੀਆਂ, ਕੁਝ ਤਾਂ ਪਿਛਲੀਆਂ ਸਰਕਾਰਾਂ ਨੇ ਵੈਸੇ ਹੀ ਨਹੀਂ ਧਿਆਨ ਦਿੱਤਾ ਤੇ ਕਈ ਥਾਵਾਂ ਦੇ ਉੱਪਰ ਜਿਹੜੇ ਪੀਣ ਵਾਲੇ ਪਾਣੀ ਦੇ ਪਾਈਪਾਂ ਵਾਸਤੇ ਜਿਹੜੇ ਪੱਟੇ ਗਏ ਸੀ, ਉਹਨੂੰ 6 ਮਹੀਨੇ ਦੇ ਵਿੱਚ ਵਿੱਚ ਅਸੀਂ ਉਹਨਾਂ ਨੂੰ ਬਿਲਕੁਲ ਨਵੀਆਂ ਨਕੋਰ ਨੇ ਜਿਹੜੀਆਂ ਉਹ ਬਣਾ ਕੇ 6 ਮਹੀਨੇ 'ਚ ਦੇਵਾਂਗੇ।
ਸਰ, ਸੀਵਰੇਜ ਦੇ ਜਿਹੜੇ ਹੈਗੇ ਵਿਕਾਸ ਦੀ ਪਿਛਲੀ ਸਰਕਾਰ ਵੱਲੋਂ ਹਜ਼ਾਰਾਂ ਕਰੋੜ ਰੁਪਏ ਲੱਗਿਆ ਕਹਿੰਦੀ।
ਹਾਂਜੀ,
ਸਰਕਾਰ ਨੇ ਹਜ਼ਾਰਾਂ ਕਰੋੜ ਰੁਪਇਆ ਸੀਵਰੇਜ ਦੇ ਵਿਕਾਸ ਲਈ ਲੱਗਿਆ ਗਿਆ ਸੀ ਪਟਿਆਲੇ ਦੇ ਵਿੱਚ, ਪਰ ਮਾੜਾ ਹਾਲ ਹੈ ਫਿਰ ਵੀ ਜੀ।
ਨਹੀਂ। ਉਹ ਇਸ ਕਰਕੇ ਜੀ, ਕਿਉਂਕਿ ਹਜ਼ਾਰਾਂ ਕਰੋੜ ਦੇ ਵਿੱਚੋਂ ਸ਼ਹਿਰਾਂ ਦੇ ਵਿੱਚ ਲੋਕਾਂ ਦੇ ਤਾਂ ਕੁਝ ਕੁ ਹਿੱਸਾ ਹੀ ਲੱਗਦਾ, ਉਹਦਾ 10-20% ਹੀ ਲੱਗਦਾ, ਬਾਕੀ ਤਾਂ ਪਿਛਲੀਆਂ ਸਰਕਾਰਾਂ ਦੇ ਸਮੇਂ ਲੀਡਰਾਂ ਨੇ ਆਪ ਹੀ ਖੁਰਦ-ਪੁਰਦ ਜਿਹੜਾ ਉਹ ਕਰ
ਨਹੀਂ, ਪਰ ਤੁਹਾਡੀ ਸਰਕਾਰ ਵੱਲੋਂ ਕਿਹਾ ਸੀ ਜਾਂਚ ਕਰਾਂਗੇ, ਪਰ ਅਜੇ ਤੱਕ ਕੋਈ ਜਾਂਚ ਨਹੀਂ।
ਕੋਈ ਗੱਲ ਨਹੀਂ, ਬੇਫਿਕਰ ਹੋ, ਜਾਂਚ ਦਾ ਜਿਹੜਾ ਪ੍ਰੀਲਿਮਿਨਰੀ ਜਿਹੜੀ ਜਾਂਚ ਪੜਤਾਲ ਵੀ ਹੈ ਔਰ ਉਹਦੇ ਸਹਿਯੋਗ ਵੀ ਜਿਹੜਾ ਉਹ ਕਾਰਪੋਰੇਸ਼ਨ ਨੇ ਦੇਣਾ ਹੁੰਦਾ ਹੈ। ਸੋ ਜਦੋਂ ਕਾਰਪੋਰੇਸ਼ਨ ਬਣ ਗਈ, ਪੰਜਾਬ ਦਾ ਇੱਕ ਨਵਾਂ ਪੈਸਾ ਵੀ ਜਿਸ ਕਿਸੇ ਨੇ ਖਾਧਾ ਉਹਨੂੰ ਬਖਸ਼ਿਆ ਨਹੀਂ ਜਾਊਗਾ।
ਸ਼੍ਰੀ ਅਮਨ ਅਰੋੜਾ ਜੀ ਜੋ ਸਾਡੇ ਸੂਬਾ ਪ੍ਰਧਾਨ ਨੇ, ਨਾਲ ਸਾਡੇ ਜਿਹੜੇ ਕਾਰਪੋਰੇਸ਼ਨ ਚੋਣਾਂ ਦੇ ਇੰਚਾਰਜ ਨੇ ਸ਼੍ਰੀ ਬਰਿੰਦਰ ਗੋਇਲ ਜੀ ਜਿਹੜੇ ਮੰਤਰੀ ਨੇ ਇਰੀਗੇਸ਼ਨ ਦੇ, ਤੇ ਨਾਲ ਸਾਡੇ ਡਾਕਟਰ ਬਲਬੀਰ ਸਿੰਘ ਜੀ ਸਿਹਤ ਮੰਤਰੀ ਪੰਜਾਬ, ਸਾਡੇ ਜਿਹੜੇ ਐਮਐਲਏ ਪਟਿਆਲਾ ਸ਼ਹਿਰੀ, ਐਮਐਲਏ ਸਨੌਰ ਤੇ ਨਾਲ ਰਣਜੋਤ ਸਿੰਘ ਢਾਣਾ ਜੀ ਚੇਅਰਮੈਨ ਪੀਆਰਟੀਸੀ, ਤੇ ਨਾਲ ਸਾਡੇ ਇੰਦਰਜੀਤ ਸੰਧੂ ਜੀ ਜੋ ਲੋਕ ਸਭਾ ਦੇ ਇੰਚਾਰਜ ਨੇ, ਬਾਕੀ ਸਾਡੇ ਸੰਗਠਨ ਦੇ ਕਾਫੀ ਸਾਥੀ ਜਿਹੜੇ ਅੱਜ ਇੱਥੇ ਪਹੁੰਚੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਇੱਕ ਨਿਮਾਣੇ ਜਿਹੇ ਵਰਕਰ ਨੂੰ ਇੰਨਾ ਮਾਣ ਬਖਸ਼ਿਆ। ਅੱਜ ਇੱਕ ਬੜਾ ਕਲੀਅਰ ਮੈਸੇਜ ਪਟਿਆਲਾ ਦੇ ਲੋਕਾਂ ਨੂੰ ਦਿੱਤਾ ਕਿ ਅਸੀਂ ਜਿਹੜੀਆਂ ਗਰੰਟੀਆਂ ਨੇ, ਉਹ ਜਿਹੜੀਆਂ ਗਰੰਟੀਆਂ ਜਿੱਦਾਂ ਅਸੀਂ ਪਹਿਲਾਂ ਬਿਜਲੀ ਦੀ ਗਰੰਟੀ ਦਿੱਤੀ, ਜਿੱਦਾਂ ਅਸੀਂ ਸਿਹਤ ਦੀ ਗਰੰਟੀ ਦਿੱਤੀ, ਜਿੱਦਾਂ ਅਸੀਂ ਸਿੱਖਿਆ ਦੀ ਗਰੰਟੀ ਦਿੱਤੀ, ਜਿੱਦਾਂ ਉਹ ਸਾਰੀਆਂ ਗਰੰਟੀਆਂ ਪੂਰੀਆਂ ਹੋਈਆਂ ਨੇ, ਇੱਦਾਂ ਹੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਨਗਰ ਨਿਗਮ ਦੀਆਂ ਗਰੰਟੀਆਂ ਤੁਹਾਨੂੰ ਦਿੱਤੀਆਂ ਨੇ, ਚਾਹੇ ਐਸਟੀਪੀ ਦੀ ਗੱਲ ਕਰੀਏ, ਚਾਹੇ ਪੀਣ ਵਾਲੇ ਪਾਣੀ ਦੀ ਗੱਲ ਕਰੀਏ, ਚਾਹੇ ਸੀਵਰੇਜ ਦੀ ਗੱਲ ਕਰੀਏ, ਚਾਹੇ ਸੜਕਾਂ ਦੀ ਗੱਲ ਕਰੀਏ, ਚਾਹੇ ਗੱਲ ਕਰੀਏ ਅਸੀਂ ਸਟਰੀਟ ਲਾਈਟਾਂ ਦੀ, ਤੇ ਚਾਹੇ ਗੱਲ ਕਰੀਏ ਪਟਿਆਲੇ ਨੂੰ ਸੁੰਦਰੀਕਰਨ ਕਰਨ ਦੀ। ਆਮ ਆਦਮੀ ਪਾਰਟੀ ਦਾ ਕੱਲਾ ਕੱਲਾ ਵਰਕਰ, ਕੱਲਾ ਕੱਲਾ ਵਲੰਟੀਅਰ ਤੇ ਕੱਲਾ ਕੱਲਾ ਕੌਂਸਲਰ ਇਹ ਪ੍ਰਣ ਲੈ ਕੇ ਚੱਲੂਗਾ ਕਿ ਪਟਿਆਲੇ ਦਾ ਜਿਹੜਾ ਸੁੰਦਰੀਕਰਨ ਹੈ ਉਹਦੀ ਪ੍ਰਾਇਰਟੀ ਉਹਨੂੰ ਮੁੱਖ ਤੌਰ 'ਤੇ ਰੱਖਿਆ ਜਾਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਪਟਿਆਲਾ ਸ਼ਹਿਰ ਹੈ ਪੂਰੇ ਦੇਸ਼ ਦੇ ਵਿੱਚ ਸਭ ਤੋਂ ਸੁੰਦਰ ਜਿਹੜਾ ਉਹ ਸ਼ਹਿਰ ਬਣੇ। ਉਸ ਦੇ ਵਿੱਚ ਜਿੱਥੇ ਸਾਡੀ ਨੀਅਤ ਤੇ ਨੀਤੀ ਕੰਮ ਕਰੂਗੀ, ਉੱਥੇ ਪਟਿਆਲਾ ਦੇ ਜਿਹੜੇ ਲੋਕ ਨੇ ਉਹਨਾਂ ਦਾ ਸਹਿਯੋਗ ਵੀ ਬਹੁਤ ਵੱਡਾ ਯੋਗਦਾਨ ਦੇਊਗਾ। ਪਟਿਆਲਾ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਆਮ ਆਦਮੀ ਪਾਰਟੀ ਪਟਿਆਲੇ ਸ਼ਹਿਰ ਨੂੰ ਨਗਰ ਨਿਗਮ ਅਧੀਨ ਆਉਂਦੇ ਸਾਰੇ ਸ਼ਹਿਰਾਂ ਨੂੰ ਖੂਬਸੂਰਤ ਬਣਾਉਣ ਵਾਸਤੇ, ਸਾਫ਼ ਸੁਥਰਾ ਰੱਖਣ ਵਾਸਤੇ ਤੇ ਗੰਦਗੀ ਮੁਕਤ ਰੱਖਣ ਵਾਸਤੇ ਪੂਰੇ ਆਪਣੇ ਯਤਨ ਲਗਾਤਾਰ ਕਰੂਗੀ।
ਮਹਿਤਾ ਸਾਹਿਬ, ਮੇਅਰ ਦੀ ਦਾਅਵੇਦਾਰੀ ਵੀ ਤੁਹਾਡੇ ਕੋਲ ਰੱਖੀ ਜਾ ਰਹੀ ਹੈ, ਕਿਸ ਤਰੀਕੇ ਟੱਕਰ ਸਮਝਦੇ ਹੋ ਕਿ ਤਿੰਨ ਤੋਂ ਚਾਰ ਚਿਹਰੇ ਸਾਹਮਣੇ ਆ ਰਹੇ ਨੇ, ਤੁਹਾਡਾ ਵੀ ਉਹਨਾਂ ਵਿੱਚ ਚਿਹਰਾ ਹੈ, ਕਿੱਦਾਂ ਦਾ ਮਾਹੌਲ ਲੱਗਦਾ ਮੇਅਰ ਨੂੰ ਲੈ ਕੇ?
ਮੈਂ ਆਮ ਆਦਮੀ ਪਾਰਟੀ ਦਾ ਇੱਕ ਨਿਮਾਣਾ ਜਿਹਾ ਵਰਕਰ ਹਾਂ ਜੀ। ਆਮ ਆਦਮੀ ਪਾਰਟੀ ਵੱਲੋਂ ਕੋਈ ਵੀ ਜ਼ਿੰਮੇਵਾਰੀ ਜਿਹੜੀ ਮੈਨੂੰ ਦਿੱਤੀ ਗਈ ਅੱਜ ਤੱਕ, ਉਹਨੂੰ ਪੂਰੀ ਤਰ੍ਹਾਂ ਨਿਭਾਉਣ ਦੀ ਕੋਸ਼ਿਸ਼ ਮੇਰੀ ਰਹੀ ਹੈ ਤੇ ਅੱਗੇ ਵੀ ਇਹੀ ਰਹੂਗੀ। ਪਾਰਟੀ ਆਪਣੇ ਵੱਲੋਂ ਕੋਈ ਵੀ ਜ਼ਿੰਮੇਵਾਰੀ ਜੇਕਰ ਕੋਈ ਦਿੰਦੀ ਹੈ ਤਾਂ ਮੈਂ ਤਨਦੇਹੀ ਦੇ ਨਾਲ ਉਹਨਾਂ ਨੂੰ ਨਿਭਾਉਣ ਦੀ ਪੂਰੀ ਕੋਸ਼ਿਸ਼ ਕਰੂੰਗਾ।